ਕੀ ਕਹਿਣਾ ਚਾਹੋਗੇ ਤੁਸੀਂ, ਗਰੇਵਾਲ ਚੌਂਕ ਦੇ ਵਿੱਚ ਅੱਜ ਇਕੱਤਰ ਹੋ ਕੇ ਆਏ ਹੋ?
ਅਸੀਂ ਤਾਂ ਜੀ ਇਹ ਕਹਿੰਦੇ ਆ ਵੀ ਜਿਹੜਾ ਮਟੀਰੀਅਲ ਆ ਇਹ ਵੀ ਇੰਨਾ ਖਾਸ ਵਧੀਆ ਨਹੀਂ ਲਾਇਆ ਹੋਇਆ ਤੇ ਲੋਕ ਦਿਖਾਵਾ ਕੀਤਾ ਹੋਇਆ। ਜੇ ਆਪਾਂ ਸਰਕਾਰ ਦੇ ਨਾਤੇ ਗੱਲ ਕਰੀਏ, ਸਰਕਾਰ ਵਧੀਆ ਕੰਮ ਕਰਦੀ ਆ, ਜਿਹੜੇ ਥੱਲੇ ਵਾਲੇ ਨੇ ਉਹ ਕੰਮ ਵਧੀਆ ਨਹੀਂ ਕਰਦੇ ਹੈਗੇ। ਕੋਈ ਧੱਕਾ ਮਾਰ ਦੇਵੇ, ਇੱਥੇ ਜਾਨੀ ਨੁਕਸਾਨ ਹੋ ਸਕਦਾ। ਇਹ ਠੇਕੇਦਾਰ ਜਦੋਂ ਬਣਾਉਂਦੇ ਸੀ, ਮੈਂ ਉਸ ਟਾਈਮ ਵੀ ਉਹਨਾਂ ਨੂੰ ਇਹ ਗੱਲ ਕਹੀ ਸੀ ਵੀ ਜਿਹੜੀ ਇੱਟਾਂ ਨੇ ਵਿੱਚ ਗੱਡ ਜਾਣ, ਜਿਹੜੀ ਐਂਗਲ ਆ, ਐਂਗਲ ਨੂੰ ਪ੍ਰੋਪਰ ਟੋਆ ਕਰਕੇ ਇਹ ਵਿੱਚ ਫਿੱਟ ਕੀਤੀਆਂ ਜਾਣ, ਵੀ ਇਹ ਕੱਲ੍ਹ ਨੂੰ ਕੋਈ ਚੀਜ਼ ਲੱਗੇ ਡਿੱਗਣ ਨਾ। ਇਹ ਥੱਲੇ ਵਾਲਿਆਂ ਨੇ ਬਸ ਖਾਨਾ ਪੂਰਤੀ ਕਰਤੀ ਜੀ। ਇਹ ਜਿਹੜੀ ਆਹ ਐਂਗਲ ਆ ਜੀ, ਆਹ ਦੇਖੋ, ਇਹਨੂੰ ਕੋਈ ਇੰਨੀ ਸਪੋਰਟ ਨਹੀਂ ਹੈਗੀ। ਆਹ ਟੁੱਟੀ ਪਈ ਆ, ਆਹ ਟੁੱਟੀ ਪਈ ਆ, ਆਹ ਹੈ ਹੀ ਨਹੀਂ।
ਇਹਨੂੰ ਕਿੰਨਾ ਸਮਾਂ ਹੋ ਗਿਆ ਟੁੱਟੀ ਨੂੰ, ਜਿਹੜੀ ਟੁੱਟੀ ਹੈ?
ਇਹਨੂੰ ਤਾਂ 2 ਮਹੀਨੇ ਬਣੇ ਨੂੰ ਹੋ ਗਏ, 1.5 ਮਹੀਨਾ ਟੁੱਟੀ ਨੂੰ ਹੋ ਗਿਆ। ਆ ਜਿਹੜਾ ਨਟ ਆ, ਇਹ ਨਟ ਦੇ ਆਸਰੇ ਖੜੀ ਆ। ਜੇ ਆਹ ਨਟ ਨਾ ਹੋਵੇ ਨਾ, ਆਹ ਜਿਹੜੇ ਨਸ਼ੇੜੀ ਨੇ ਇਹ ਇਹਨੂੰ ਮੋਢੇ 'ਚ ਪਾ ਕੇ ਚੱਕ ਹੀ ਲੈ ਜਾਣਗੇ।
ਕਿਸੇ ਅਧਿਕਾਰੀ ਨੇ ਗੌਰ ਨਹੀਂ ਕੀਤੀ ਇਹਦੇ ਬਾਰੇ?
ਹਾਂ ਜੀ, ਬਿਲਕੁਲ ਗੌਰ ਨਹੀਂ ਕਰੀ। ਇਹ ਤਾਂ ਸਿਰੇ ਤੱਕ ਹੀ ਆ। ਇਹ ਇਕੱਲਾ ਇੰਨਾ ਕੁ ਨਹੀਂ ਟੁੱਟਿਆ, ਜਿਹੜਾ ਥੱਲੇ ਫੁੱਟਬਾਲ ਬਣਾਇਆ, ਇਹ ਗਾਹਾਂ ਵੀ ਕਈ ਥਾਵਾਂ ਤੋਂ ਟੁੱਟਿਆ ਹੋਇਆ। PWD ਮਹਿਕਮੇ ਵਾਲੇ ਜਿਹੜੇ ਬੰਦੇ ਦੀ ਜੀ ਮੈਂ ਜਾਮਸਾਨ ਵਾਲੇ ਹੈਗੇ, ਉਹਨਾਂ ਨੂੰ ਦੱਸੀ ਵੀ ਇਹ ਵਧੀਆ ਨਹੀਂ ਕਰਿਆ, ਪ੍ਰੋਪਰ ਕੰਮ ਹੋਇਆ ਨਹੀਂ ਹੈਗਾ। ਵੀ ਜੇ ਸਹੀ ਤਰੀਕੇ ਨਾਲ ਕੰਮ ਹੋਇਆ ਹੁੰਦਾ, ਇਹ ਜਿਹੜੀ ਐਂਗਲ ਆ, ਇਹ ਆਹ ਐਂਗਲ ਆ ਇੱਥੋਂ ਟੁੱਟ ਗਈ, ਇਹ ਰੱਬ ਦੇ ਆਸਰੇ ਖੜੀ ਆ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ on air, ਮੈਂ ਤੁਹਾਡਾ ਆਪਣਾ ਸਰਬਜੀਤ ਸਿੰਘ ਟੋਲਾ। ਅੱਜ ਅਸੀਂ ਪਹੁੰਚੇ ਮਲੇਰਕੋਟਲਾ ਦੇ ਗਰੇਵਾਲ ਚੌਂਕ ਦੇ ਵਿੱਚ, ਜਿਹੜਾ ਕਿ ਲੁਧਿਆਣੇ ਤੋਂ ਮਲੇਰਕੋਟਲਾ ਜਾਂ ਨਾਭੇ ਤੋਂ ਮਲੇਰਕੋਟਲਾ ਦੀ ਮੇਨ ਹੱਬ ਮੰਨੀ ਜਾਂਦੀ ਹੈ। ਮੇਨ ਚੌਂਕ ਜਿਹੜਾ ਹੈਗਾ ਇਹ, ਇੱਥੇ ਖੰਨੇ ਨੂੰ ਵੀ ਜਿਹੜੀ ਹੈਗੀ ਆ ਰਸਤਾ ਜਾਂਦਾ, ਇੱਥੋਂ ਤਿੰਨ ਚਾਰ ਸ਼ਹਿਰਾਂ ਨੂੰ ਜੋੜਦਾ ਇਹ ਰਸਤਾ, ਜਿੱਥੇ ਕਿ ਮੇਨ ਰੋਡ ਦੇ ਉੱਪਰ ਜੋ ਕਿ ਹੰਦਨਗਰ ਗੁਰਦੁਆਰਾ ਨੂੰ ਜਾਂਦੇ ਰਸਤੇ ਦੇ ਵਿੱਚ ਪਿਛਲੇ ਸਮੇਂ ਦੌਰਾਨ ਥੋੜ੍ਹੇ ਪਿਛਲੇ 2 ਕੁ ਮਹੀਨਿਆਂ ਦੇ ਕਹਿ ਲਓ ਵੀ ਇੱਥੇ ਇੱਕ ਫੁੱਟ ਰੈਸਟ ਬਣਾਇਆ ਗਿਆ ਸੀਗਾ ਮਹਿਕਮਾ PWD ਵੱਲੋਂ, ਜਿਹਦੇ ਕਿ ਵਿਚਕਾਰ ਬਣਾ ਕੇ ਉਹਨਾਂ ਵੱਲੋਂ ਸੈਂਟਰ ਦੇ ਵਿੱਚ ਜਾਲੀ ਲਗਾਈ ਗਈ ਸੀ, ਜਿਹੜੀ ਕਿ ਇੰਨਾ ਘਟੀਆ ਮਟੀਰੀਅਲ ਉਹਨਾਂ ਵੱਲੋਂ ਲਗਾਇਆ ਗਿਆ। ਹਾਲੇ 2 ਮਹੀਨੇ ਹੋਏ ਨੇ ਇਸ ਨੂੰ ਲਗਾਈ ਨੂੰ, ਇਹ ਟੇਢੀ ਹੋਈ ਪਈ ਆ, ਜਿਹੜੀ ਕਿ ਕਿਤੇ ਨਾ ਕਿਤੇ ਕਿਸੇ ਹਾਦਸੇ ਨੂੰ ਜਿਹੜੀ ਆ ਇਹ ਸੱਦਾ ਦੇ ਰਹੀ ਆ। ਮਹਿਕਮੇ ਦੇ ਜਿਹੜੇ ਸੁੱਤੇ ਪਏ ਨੇ ਮੁਲਾਜ਼ਮ, ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਹੈਗਾ ਵੀ ਜਿਹੜਾ ਚੌਂਕ ਦੇ ਵਿੱਚ ਆਪਣੇ ਵੱਲੋਂ ਲਗਾਈ ਗਈਆਂ ਨੇ ਐਂਗਲਾਂ, ਉਹ ਟੁੱਟੀਆਂ ਪਈਆਂ ਨੇ ਹੈਗੀਆਂ ਘਟੀਆ ਮਟੀਰੀਅਲ ਲਾਉਣ ਕਰਕੇ। ਤੁਹਾਡੀ ਗੱਲ ਕਰਾਵਾਂਗੇ ਇੱਥੋਂ ਦੇ ਵਸਨੀਕਾਂ ਦੇ ਨਾਲ, ਉਹਨਾਂ ਦੇ ਇਸ ਸੰਬੰਧ ਦੇ ਵਿੱਚ ਕੀ ਕਹਿਣਾ। ਬਾਬਾ ਜੀ, ਕੀ ਨਾਮ ਆਪਣਾ?
ਗੁਲਜ਼ਾਰ ਸਿੰਘ ਆ ਜੀ ਮੇਰਾ ਨਾਮ।
ਇਹ ਜਿਹੜਾ ਕੀ ਕਹਿਣਾ ਚਾਹੋਗੇ ਤੁਸੀਂ, ਗਰੇਵਾਲ ਚੌਂਕ ਦੇ ਵਿੱਚ ਅੱਜ ਇਕੱਤਰ ਹੋ ਕੇ ਆਏ ਹੋ?
ਅਸੀਂ ਤਾਂ ਜੀ ਇਹ ਕਹਿੰਦੇ ਆ ਵੀ ਜਿਹੜਾ ਮਟੀਰੀਅਲ ਆ ਇਹ ਵੀ ਇੰਨਾ ਖਾਸ ਵਧੀਆ ਨਹੀਂ ਲਾਇਆ ਹੋਇਆ ਤੇ ਲੋਕ ਦਿਖਾਵਾ ਕੀਤਾ ਹੋਇਆ।
ਜੇ ਆਪਾਂ ਸਰਕਾਰ ਦੇ ਨਾਤੇ ਗੱਲ ਕਰੀਏ, ਸਰਕਾਰ ਵਧੀਆ ਕੰਮ ਕਰਦੀ ਆ, ਜਿਹੜੇ ਥੱਲੇ ਵਾਲੇ ਨੇ ਉਹ ਕੰਮ ਵਧੀਆ ਨਹੀਂ ਕਰਦੇ ਹੈਗੇ। ਵੀ ਜਿਹੜੀਆਂ ਆਹ ਇੱਟਾਂ ਨੇ, ਆਹ ਜਿਹੜੀ ਆਹ ਇੱਟ ਆ, ਇਹ ਇੱਟ ਰੋਡ ਦੇ ਉੱਤੇ ਰੱਖੀ ਹੋਈ ਆ। ਆਹ ਇੱਟ ਆ ਜਿਹੜੀ,
ਇਹ ਜਿਹੜੀ ਇੱਟ ਹੈਗੀ ਇਹ ਵਿੱਚੋਂ ਖੋਦ ਕੇ, ਧਰਤੀ ਖੋਦ ਕੇ ਨਹੀਂ ਲਗਾਈ ਗਈ?
ਨਾ, ਇਹ ਬਿਲਕੁਲ ਨਹੀਂ, ਇਹ ਖੋਦੀ ਨਹੀਂ ਹੋਈ। ਇਹ ਸੜਕ ਦੇ ਉੱਪਰ ਹੀ ਇੱਟਾਂ ਐਂ ਚਿਣ ਕੇ, ਐਂ ਰੇਤਾ ਬਾਜਰੀ ਸੁੱਕਾ ਪਾ ਕੇ, ਉਹ 'ਚ ਮਸਾਲਾ ਨਹੀਂ ਹੈਗਾ ਜੀ ਇਹਦੇ ਵਿੱਚ।
ਇਹਨੂੰ ਦਿਖਾਓ, ਲੱਗਿਆ ਹੋਇਆ ਇੱਟ ਨੂੰ, ਇੱਟ ਨੂੰ ਦਿਖਾਓ ਮਸਾਲਾ।
ਤੇ ਆਹ ਬਿਲਕੁਲ ਮਸਾਲਾ ਨਹੀਂ ਹੈਗਾ, ਸੁੱਕਾ ਜਮਾ ਰੇਤਾ ਬਾਜਰੀ ਆ ਤੇ ਕੋਈ ਸੀਮੈਂਟ ਨਹੀਂ ਪਾਇਆ ਹੋਇਆ ਕੋਈ। ਆ ਜਿਹੜੀਆਂ ਇੱਟਾਂ ਨੇ, ਇਹਨਾਂ ਨੂੰ ਕੋਈ ਸੀਮੈਂਟ ਨਹੀਂ ਲੱਗਿਆ ਹੋਇਆ। ਇਹ ਕੋਈ ਮਾੜਾ ਜਿਹਾ ਕੋਈ ਇਹਨੂੰ ਮਾੜਾ ਜਿਹਾ ਕੋਈ ਧੱਕਾ ਮਾਰ ਦੇਵੇ, ਇੱਥੇ ਜਾਨੀ ਨੁਕਸਾਨ ਹੋ ਸਕਦਾ।
ਜੇ ਆਪਾਂ ਕਹਿ ਲਈਏ ਵੀ ਇੱਕ ਖਾਨਾ ਪੂਰਤੀ ਕੀਤੀ ਗਈ ਹੈ।
ਇਹ ਖਾਨਾ ਪੂਰਤੀ ਕੀਤੀ ਗਈ ਆ। ਇਹ ਠੇਕੇਦਾਰ ਜਦੋਂ ਬਣਾਉਂਦੇ ਸੀ, ਮੈਂ ਉਸ ਟਾਈਮ ਵੀ ਉਹਨਾਂ ਨੂੰ ਇਹ ਗੱਲ ਕਹੀ ਸੀ ਵੀ ਜਿਹੜੀ ਇੱਟਾਂ ਨੇ ਵਿੱਚ ਗੱਡ ਜਾਣ, ਜਿਹੜੀ ਐਂਗਲ ਆ, ਐਂਗਲ ਨੂੰ ਪ੍ਰੋਪਰ ਟੋਆ ਕਰਕੇ ਇਹ ਵਿੱਚ ਫਿੱਟ ਕੀਤੀਆਂ ਜਾਣ, ਵੀ ਇਹ ਕੱਲ੍ਹ ਨੂੰ ਕੋਈ ਚੀਜ਼ ਲੱਗੇ ਡਿੱਗਣ ਨਾ, ਨੁਕਸਾਨ ਨਾ ਹੋਵੇ। ਇਹ ਥੱਲੇ ਵਾਲਿਆਂ ਨੇ ਬਸ ਖਾਨਾ ਪੂਰਤੀ ਕਰਤੀ ਜੀ। ਇਹ ਐਂਗਲਸ ਨੂੰ ਉਹ ਦਿਖਾਉਂਦੇ ਆ ਜੀ ਇੱਧਰ, ਆ ਦੇਖੋ ਜੀ।
ਕਿਤੇ ਨਾ ਕਿਤੇ ਜਿਹੜਾ ਬਹੁਤ ਜ਼ਿਆਦਾ ਰੋਸ ਹੈਗਾ ਇੱਥੋਂ ਦੇ ਵਸਨੀਕਾਂ ਵਿੱਚ ਪਾਇਆ ਜਾ ਰਿਹਾ।
ਜਿਹੜੀ ਆ ਐਂਗਲ ਆ ਜੀ, ਆ ਦੇਖੋ, ਇਹਨੂੰ ਕੋਈ ਇੰਨੀ ਸਪੋਰਟ ਨਹੀਂ ਹੈਗੀ। ਆ ਟੁੱਟੀ ਪਈ ਆ, ਆ ਟੁੱਟੀ ਪਈ ਆ, ਆ ਹੈ ਹੀ ਨਹੀਂ।
ਇਹਨੂੰ ਕਿੰਨਾ ਸਮਾਂ ਹੋ ਗਿਆ ਟੁੱਟੀ ਨੂੰ, ਜਿਹੜੀ ਟੁੱਟੀ ਹੈ ਇਹ?
ਇਹਨੂੰ ਤਾਂ 2 ਮਹੀਨੇ ਬਣੀ ਨੂੰ ਹੋ ਗਿਆ, 1.5 ਮਹੀਨਾ ਟੁੱਟੀ ਨੂੰ ਹੋ ਗਿਆ।
ਇਹ ਲਾਉਣ ਤੋਂ 15 ਦਿਨ ਬਾਅਦ ਹੀ ਟੁੱਟ ਗਈ ਹੈ?
ਮੈਂ ਕਿਹਾ ਜੀ ਜਦੀ ਟੁੱਟ ਗਈ ਆ। ਹੁਣ ਵੀ ਆ ਜਿਹੜਾ ਨਟ ਆ, ਇਹ ਨਟ ਦੇ ਆਸਰੇ ਖੜੀ ਆ। ਜੇ ਆ ਨਟ ਨਾ ਹੋਵੇ ਨਾ, ਆਹ ਜਿਹੜੇ ਨਸ਼ੇੜੀ ਨੇ ਇਹ ਇਹਨੂੰ ਮੋਢੇ 'ਚ ਪਾ ਕੇ ਚੱਕ ਹੀ ਲੈ ਜਾਣਗੇ।
ਕਿਸੇ ਅਧਿਕਾਰੀ ਨੇ ਗੌਰ ਨਹੀਂ ਕੀਤੀ ਇਹਦੇ ਬਾਰੇ?
ਹਾਂ ਜੀ, ਬਿਲਕੁਲ ਗੌਰ ਨਹੀਂ ਕਰੀ। ਇਹ ਤਾਂ ਸਿਰੇ ਤੱਕ ਹੀ ਆ। ਇਹ ਇਕੱਲਾ ਇੰਨਾ ਕੁ ਨਹੀਂ ਟੁੱਟਿਆ ਜਿਹੜਾ ਥੱਲੇ ਫੁੱਟਬਾਲ ਬਣਾਇਆ, ਇਹ ਗਾਹਾਂ ਵੀ ਕਈ ਥਾਵਾਂ ਤੋਂ ਟੁੱਟਿਆ ਹੋਇਆ।
ਫਿਰ ਤੁਸੀਂ ਕਿਸੇ ਅਧਿਕਾਰੀ ਨਾਲ ਰਾਬਤਾ ਕਾਇਮ ਕੀਤਾ, ਕਿਸੇ ਨੂੰ ਇਹਦੇ ਬਾਰੇ ਚਾਨਣਾ ਪਾਇਆ ਹੈਗਾ?
PWD ਮਹਿਕਮੇ ਵਾਲੇ ਜਿਹੜੇ ਬੰਦੇ ਦੀ ਜੀ, ਮੈਂ ਜਾਣ ਪਛਾਣ ਵਾਲੇ ਹੈਗੇ, ਉਹਨਾਂ ਨੂੰ ਦੱਸੀ ਵੀ ਇਹ ਵਧੀਆ ਨਹੀਂ ਕਰਿਆ, ਪ੍ਰੋਪਰ ਕੰਮ ਹੋਇਆ ਨਹੀਂ ਹੈਗਾ। ਵੀ ਜੇ ਸਹੀ ਤਰੀਕੇ ਨਾਲ ਕੰਮ ਹੋਇਆ ਹੁੰਦਾ, ਇਹ ਜਿਹੜੀ ਐਂਗਲ ਆ, ਇਹ ਆਹ ਐਂਗਲ ਆ ਇੱਥੋਂ ਟੁੱਟ ਗਈ, ਇਹ ਰੱਬ ਦੇ ਆਸਰੇ ਖੜੀ ਆ ਬਿਲਕੁਲ ਹੀ। ਆਹ ਟੁੱਟੀ ਪਈ ਆ, ਆਹ ਥੱਲਿਓਂ ਬਿਲਕੁਲ ਅਲੱਗ ਹੋਇਆ ਪਿਆ ਜੋੜ। ਜਿਹੜਾ ਮਟੀਰੀਅਲ ਆ ਉਹ ਤਾਂ ਹੈ ਹੀ ਨਹੀਂ ਕੁਛ। ਆਹ ਦੇਖੋ, ਮੈਂ ਤੁਹਾਨੂੰ ਦਿਖਾਉਣਾ, ਆਹ ਸਾਰਾ ਉਹੀ ਆ। ਆਹ ਦੇਖੋ ਜੀ, ਇਹ 'ਚ ਕੋਈ ਸੀਮੈਂਟ ਬਿਲਕੁਲ ਨਹੀਂ ਹੈਗਾ ਪਾਇਆ ਹੋਇਆ। ਸੁੱਕਾ ਰੇਤਾ ਬਜਰੀ ਪਾ ਕੇ ਇੱਕ ਲੋਕ ਦਿਖਾਵਾ ਕਰਤਾ ਵੀ ਅਸੀਂ ਗਰਿੱਲਾਂ ਲਾ ਕੇ ਫੁੱਟਬਾਲ ਬਣਾਤਾ ਵਿਚਾਲੇ। ਇਹ ਲੋਕ ਦਿਖਾਵਾ, ਇਹ 'ਚ ਕੋਈ ਪ੍ਰੋਪਰ ਕੰਮ ਨਹੀਂ ਕਰਿਆ, ਕਿਉਂਕਿ ਇਹ ਤੇ ਜਿਹੜਾ ਠੇਕੇਦਾਰ ਨੇ ਜਿਹਨੇ ਬਣਾਇਆ, ਉਹ ਤੇ ਜਾਂਚ ਹੋਣੀ ਚਾਹੀਦੀ ਆ, ਉਹ ਤੇ ਐਕਸ਼ਨ ਲੈਣਾ ਚਾਹੀਦਾ।
ਸਾਡੇ ਨਾਲ ਹੋਰ ਜਿਹੜੇ ਹੈਗੇ ਨੇ ਇੱਥੋਂ ਦੇ ਵਸਨੀਕ, ਉਹ ਮੌਜੂਦ ਨੇ, ਉਹਨਾਂ ਨਾਲ ਸੰਬੰਧ ਵਿੱਚ ਪੁੱਛਾਂਗੇ ਕੀ ਕਹਿਣਾ ਚਾਹੁੰਦੇ ਨੇ। ਕੀ ਨਾਮ ਬਾਬਾ ਜੀ ਆਪਣਾ?
ਆਪਣਾ ਰਣਜੀਤ ਸਿੰਘ ਨਾਮ ਹੈ ਜੀ।
ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਅੱਜ ਇਹ ਰੋਸ ਕਰ ਰਹੇ ਹੋ, ਜਿਹੜੀਆਂ ਸਰਕਾਰ ਵੱਲੋਂ ਪ੍ਰੋਟੈਸਟ ਬਣਾਇਆ ਗਿਆ?
ਅਸੀਂ ਤਾਂ ਵੀਰ ਜੀ ਇਹੀ ਗੱਲ ਕਰਦੇ ਹਾਂ ਵੀ ਮਸਲਾ ਇਹਦੀ ਜਗ੍ਹਾ ਤੇ ਜਿੰਨੀ ਇੰਗਲੈਂਡ ਲਾਈ ਹੈ, ਕੋਈ ਫੁੱਲ ਕੋਈ ਬਗੀਚਾ ਬਣਾ ਦਿੰਦੇ, ਉਹੀ ਸੋਹਣਾ ਲੱਗਦਾ, ਨਾਲੇ ਸੋਹਣਾ ਵੀ ਲੱਗਦਾ ਦੇਖਣ ਨੂੰ। ਮਤਲਬ ਕਿ ਕੋਈ ਵੱਡੇ ਦਰਖਤ ਲਾ ਦਿੰਦੇ, ਆਕਸੀਜਨ ਤਾਂ ਆਉਂਦੀ ਘੱਟੋ ਘੱਟ। ਇਹ ਤਾਂ ਦੇਖੋ ਤੁਹਾਡੇ ਸਾਹਮਣੇ ਕੀ ਹਾਲ ਹੈ, ਇਹ ਤਾਂ ਟੁੱਟ ਕੇ ਗਿਰਨ ਵਾਲੀ ਹੈ ਥੱਲੇ, ਕਿਸੇ ਦਾ ਨੁਕਸਾਨ ਹੋਊਗਾ ਉਹਦਾ ਕੀ ਫਾਇਦਾ? ਇਹੋ ਜਿਹੀਆਂ ਚੀਜ਼ਾਂ ਦਾ ਮਟੀਰੀਅਲ ਦੇਖੋ ਕੀ ਹਾਲ ਹੈ, ਜਗ੍ਹਾ ਜਗ੍ਹਾ ਟੁੱਟੀ ਪਈ ਹੈ ਇਹ ਸਾਰੀ ਜਗ੍ਹਾ ਤੋਂ।
ਇਹ ਜਿਹੜਾ ਟੁੱਟਣ ਦਾ ਜਿਹੜਾ ਤੁਸੀਂ ਕਾਰਨ ਕੀ ਮੰਨਦੇ ਹੋ, ਜਿਹੜਾ ਕਿਉਂ ਟੁੱਟੀ ਹੈ ਇਹ?
ਇਹ ਤੇ ਮਟੀਰੀਅਲ ਘਟੀਆ ਲੱਗਿਆ ਜੀ, ਸਰੇਆਮ ਠੱਗੀ ਦਾ ਮਸਾਲਾ ਤੁਸੀਂ ਦੇਖੋ ਸਾਰੀ ਇਹਦੇ ਵਿੱਚ। ਤੁਸੀਂ ਇਹ ਦੇਖੋ ਵੀ ਤੁਹਾਨੂੰ ਲੱਗ ਰਿਹਾ ਕੋਈ ਮਿਸਤਰੀ ਬੁਲਾ ਕੇ ਦੇਖ ਲੈਂਦੇ ਆ, ਜੇ ਉਹਨੇ ਕਿਹਾ ਮਸਾਲਾ ਵਧੀਆ ਤਾਂ ਆਪਾਂ ਮੰਨ ਲਾਂਗੇ। ਤਾਂ ਸਾਰੀ ਮਿੱਟੀ ਦਿਖ ਰਹੀ ਹੈ ਆਪਾਂ ਨੂੰ, ਉੱਪਰ ਹੀ ਮਿੱਟੀ ਦਿਖ ਰਹੀ ਹੈ ਇਹਦੇ ਸਾਫ਼।
ਕੀ ਤੇ ਨਲਾਇਕੀ ਸਮਝਦੇ ਹੋ ਤੁਸੀਂ, ਇਹ ਮਹਿਕਮੇ ਦੀ ਨਲਾਇਕੀ ਹੈ ਕਿ ਠੇਕੇਦਾਰਾਂ ਦੀ ਹੈ ਇਹ?
ਦੇਖੋ, ਸਰਕਾਰ ਤਾਂ ਵਧੀਆ ਕੰਮ ਕਰ ਹੀ ਰਹੀ ਹੈ, ਲੇਕਿਨ ਜਿਹੜੇ ਬਣਾਉਣ ਵਾਲੇ ਨੇ ਉਹਨਾਂ ਨੂੰ ਵੀ ਚਾਹੀਦਾ ਵੀ ਅਸੀਂ ਸਹੀ ਤਰੀਕੇ ਨਾਲ ਬਣਾਈਏ ਇਹਨਾਂ ਨੂੰ।
ਜਿਵੇਂ ਕਿ ਬਹੁਤ ਜਦੋਂ ਰੋਡ ਬਣਦਾ ਆਪਣੇ ਇਹਨਾਂ ਦੇ ਮਹਿਕਮੇ ਦੇ ਜਿਹੜੇ ਹੈਗੇ ਨੇ ਮੁਲਾਜ਼ਮਾਂ ਵੱਲੋਂ ਡਰਾਮੇ ਕੀਤੇ ਜਾਂਦੇ ਨੇ, ਰੋਡਾਂ ਦੇ ਉੱਪਰ ਜਾ ਕੇ ਪਰਖੀਆਂ ਲਾ ਲਾ ਕੇ ਇਹਨੂੰ ਪੱਟ ਪੱਟ ਕੇ ਦੇਖਿਆ ਜਾਂਦਾ ਵੀ ਕਿੰਨਾ ਮਟੀਰੀਅਲ ਪਾਉਂਦੇ ਨੇ। ਕਿ ਜਦੋਂ ਇਹ ਬਣਾਇਆ ਗਿਆ ਉਸ ਟਾਈਮ ਕੋਈ ਮੁਲਾਜ਼ਮ ਇਹਨੂੰ ਦੇਖਣ ਨਹੀਂ ਆਇਆ?
ਦੇਖੋ, ਕੋਈ ਨਹੀਂ ਇਹਨੂੰ ਦੇਖਣ ਆਇਆ ਹਜੇ ਤੱਕ ਤਾਂ। ਜੇ ਮੈਂ ਹੁਣ ਵੀ ਇਹਨੂੰ ਪੱਟ ਕੇ ਦੇਖੀਏ ਤਾਂ ਇਹਦੇ ਉੱਪਰ ਹੀ ਸੜਕ ਦੇ ਬਿਲਕੁਲ ਉੱਪਰ ਉੱਪਰ ਹੀ ਚਣੇ ਹੋਏ ਨੇ ਇਹ, ਕੋਈ ਜ਼ਿਆਦਾ ਡੂੰਘਾ ਨਹੀਂ ਹੈ ਇਹ। ਇਹਨੂੰ ਤੁਸੀਂ ਮਾਰੋ ਸੱਟ ਮਾਰੋ, ਜਦੀ ਬਾਹਰ ਆ ਜਾਓ ਨਿਕਲ ਕੇ ਇਹ।
ਕੀ ਮੰਗ ਕਰੋਗੇ ਪ੍ਰਸ਼ਾਸਨ ਦੇ ਕੋਲੋਂ, ਕੀ ਮੰਗ ਕਰੋਗੇ
ਵੀ ਇਹਨੂੰ ਵੱਧ ਤੋਂ ਵੱਧ ਇਹਤੇ ਜਲਦੀ ਧਿਆਨ ਦਿੱਤਾ ਜਾਵੇ, ਸਹੀ ਕੀਤਾ ਜਾਵੇ। ਇਹ ਰੋਡ ਦੇ ਉੱਪਰ ਹੈ, ਮੇਨ ਰੋਡ ਹੈ ਇਹ ਗਰੇਵਾਲ ਚੌਂਕ ਦਾ, ਇੱਥੇ ਕਿਸੇ ਦਾ ਨੁਕਸਾਨ ਹੋਣ ਤੋਂ ਬਚ ਜਾਵੇ, ਅਸੀਂ ਇਹੀ ਚਾਹੁੰਦੇ ਹਾਂ।
ਸਾਡੇ ਨਾਲ ਹੋਰ ਜਿਹੜੇ ਹੈਗੇ ਨੇ ਇੱਥੋਂ ਦੇ ਅਧਿਕਾਰੀ, ਮੁਲਾਜ਼ਮ ਜਾਂ ਇਸ ਗੁਰਦੁਆਰਾ ਹਾਦਰਾ ਕਮੇਟੀ ਦੇ ਮੈਂਬਰ, ਜਿਹੜਾ ਸਾਹਮਣੇ ਗੁਰੂ ਘਰ ਤੁਸੀਂ ਦੇਖ ਰਹੇ ਹੋ, ਜਿਹਨੂੰ ਸੰਗਤਾਂ ਵੱਲੋਂ ਬਹੁਤ ਹੀ ਸਰਧਾ ਨਾਲ ਇੱਥੇ ਜਿਹੜੀਆਂ ਨਤਮਸਤਕ ਸੰਗਤਾਂ ਸਵੇਰੇ ਸ਼ਾਮ ਹੁੰਦੀਆਂ ਹੈਗੀਆਂ ਨੇਗੀਆਂ, ਕਿਤੇ ਨਾ ਕਿਤੇ ਲਾ ਲਿਓ ਉਹਨਾਂ ਵਾਸਤੇ ਵੀ ਇਹ ਘਾਤਕ ਸਾਬਤ ਹੋ ਸਕਦਾ, ਕਿਉਂਕਿ ਸੰਗਤਾਂ ਪੈਦਲ ਜਿਹੜੇ ਹੈਗੇ ਨੇ ਗੁਰੂ ਮਹਾਰਾਜ ਦਰਸ਼ਨ ਕਰਨ ਵਾਸਤੇ ਆਉਂਦੀਆਂ ਨੇ, ਕਈ ਵਾਰੀ ਗੱਡੀਆਂ ਆ ਜਾਂਦੀਆਂ ਨੇ, ਅਣਜਾਣ ਵਿਅਕਤੀ ਗੱਡੀ ਲੈ ਕੇ ਆਉਂਦਾ, ਉਹਨੂੰ ਨਹੀਂ ਪਤਾ ਲੱਗਦਾ ਕਿ ਲੱਖ ਤੇ ਗੱਡੀ ਦੂਸਰੇ ਪਾਸੇ ਵੀ ਕੱਟੀ ਜਾ ਸਕਦਾ। ਇਸ ਤੋਂ ਡਰਦੇ ਮਾਰੇ ਗੱਲ ਕਰਾਵਾਂਗੇ ਉਸ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦੇ ਨਾਲ, ਉਹਨਾਂ ਇਸ ਸੰਬੰਧ ਵਿੱਚ ਕੀ ਕਹਿਣਾ। ਕੀ ਨਾਮ ਸਰ, ਕੀ ਨਾਮ ਆਪਣਾ ਜੀ?
ਮੇਰਾ ਨਾਮ ਹਰਮੇਲ ਸਿੰਘ ਜੀ।
ਕੀ ਕਹਿਣਾ ਚਾਹੋਗੇ ਜਿਹੜੇ ਇਹ ਗਰੇਲਾਂ ਗੁਰੂ ਘਰ ਦੇ ਨੇੜੇ ਤੱਕ ਲਾਈਆਂ ਗਈਆਂ ਹੈਗੀਆਂ ਨੇਗੀਆਂ, ਫੁੱਟਰੈਸਟ ਬਣਾਇਆ ਗਿਆ, ਕੀ ਸੇਫਟੀ ਮੰਨਦੇ ਹੋ ਤੁਸੀਂ ਇਹਦੀ?
ਨਹੀਂ ਸਰ, ਤਾਂ ਕੋਈ ਸੇਫਟੀ ਨਹੀਂ ਸੀ। ਅਸੀਂ ਤਾਂ ਇਹ ਕਹਿੰਦੇ ਵੀ ਇਹਨੂੰ ਜਦੋਂ ਬਣਾਉਣਾ ਮਜ਼ਬੂਤ ਲਾਉਣੀ ਲਾਓ ਨਾ, ਖੁੱਲ੍ਹੇ ਛੱਡ ਦਿਓ ਇਹਨਾਂ ਦਾ, ਖੁੱਲ੍ਹਾ ਠੀਕ ਦੇ ਤਾਂ ਇਹ ਤਾਂ ਹੁਣ ਖਤਰਾ ਜੀ, ਕਿਸੇ ਜਾਨ ਲੈ ਸਕਦਾ ਇਹ ਤਾਂ। ਇਹਦਾ ਜੇ ਮਾੜੀ ਨੇਰੀ ਹੈ ਤਾਂ ਉੱਡ ਜੂ ਤਾਂ।
ਕਾਰਨ ਕੀ ਮੰਨਦੇ ਹੋ ਤੁਸੀਂ ਤਾਂ, ਕੀ ਕਾਰਨ?
ਇਹਦੇ ਇਹਨਾਂ ਨੇ ਮਟੀਰੀਅਲ ਲਾਇਆ ਨਹੀਂ ਸਹੀ, ਸਮਾਨ ਨਹੀਂ ਲਾਇਆ ਇਹਨਾਂ ਨੇ, ਮਟੀਰੀਅਲ ਸਹੀ ਲਾਇਆ। ਜੇ ਸਹੀ ਲੱਗਿਆ ਹੁੰਦਾ ਤਾਂ ਗਿਰਦੀ ਨਹੀਂ। ਇਹ ਤਾਂ ਜਦ ਇਹ ਬਣਾਉਂਦੇ ਸੀਗੇ ਰਾਤ ਨੂੰ ਲਾ ਕੇ ਸਵੇਰੇ ਗਿਰ ਜਾਂਦੀ ਸੀ ਜੀ। ਇਹ ਰਾਤ ਨੂੰ ਬਣਾਉਂਦੇ ਸਵੇਰੇ ਗਿਰ ਜਾਂਦੀਆਂ ਤੀਆਂ, ਜੇ ਸਹੀ ਲੱਗੇ ਗਿਰਦੇ ਨਹੀਂ ਇਹ। ਨਾ ਇਹਨਾਂ ਨੇ ਸੀਮਿੰਟ ਲਾਇਆ, ਰੇਤਾ ਪਾ ਕੇ ਬਣਾਤੀਆਂ।
ਕਿੰਨੇ ਲੰਬੀਆਂ ਜਿਹੜੀਆਂ ਇਹ ਲਾਈਆਂ ਗਈਆਂ ਹੈਗੀਆਂ ਨੇ ਐਂਗਲਾਂ ਇਹ?
ਇਹ ਐਂਗਲਾਂ ਹੁਣ ਇੱਥੋਂ ਤੋਂ ਲੈ ਕੇ ਗਰੇਵਾਲ ਚੌਂਕ ਤੋਂ ਗੁਰਦੁਆਰਾ ਸਾਹਿਬ ਦੇ 20-25 ਫੁੱਟ ਉਰਲੇ ਪਾਸੇ ਤੱਕ ਨੇ ਜੀ।
ਕੀ ਸਾਰੇ ਐਂਗਲ ਦੇ ਇਹੀ ਹਾਲਾਤ ਨੇ?
ਸਾਰੇ ਸਹੀ ਆ, ਸਹੀ ਆ ਜੀ। ਅਸੀਂ ਇਹਨਾਂ ਐਕਸੀਅਨ ਸਾਹਿਬ ਨੂੰ ਮਿਲ ਕੇ ਆਏ ਆਂਗੇ। ਅਸੀਂ ਇਹਨਾਂ ਨੂੰ ਕਿਹਾ ਸੀ ਵੀ ਇਹ ਗੁਰਦੁਆਰਾ ਸਾਹਿਬ ਤੱਕ ਬਣਾਓ ਤਾਂ ਕਿ ਗੁਰਦੁਆਰਾ ਸੰਗਤ ਆਉਂਦੀ ਮੱਥੇ ਟੇਕਣ, ਉਹ ਉਹਨਾਂ ਦੀ ਸੇਫਟੀ ਹੋ ਸਕੇ। ਟ੍ਰੈਫਿਕ ਬਹੁਤ ਜ਼ਿਆਦਾ ਹੁੰਦੀ ਹੈ, ਕਈ ਬੁੜੀਆਂ ਤੁਰ ਕੇ ਲੰਘਦੀਆਂ ਨੇ, ਬਹੁਤ ਮੁਸ਼ਕਲ ਲੰਘਣਾ ਉਹਨਾਂ ਨੂੰ। ਉਸ ਤੋਂ ਥੋੜ੍ਹੇ ਦਿਨ ਪਹਿਲਾਂ ਦੀ ਗੱਲ ਆ, ਸਾਡੇ ਗੁਰਦੁਆਰਾ ਸਾਹਿਬ ਪ੍ਰਧਾਨ ਸਰਦਾਰ ਚਮਕੌਰ ਸਿੰਘ ਜੀ ਸਵੇਰੇ ਨਿਤਨੇਮ ਤੋਂ ਬਾਅਦ ਜਾਂ ਬਾਹਰ ਨਿਕਲੇ ਗੁਰਦੁਆਰਾ ਸਾਹਿਬ, ਇੱਕ ਮੋਟਰਸਾਈਕਲ ਤੇ ਤੇਜ਼ ਬੰਦਾ ਆਇਆ, ਭਗਾ ਕੇ ਮਾਰਿਆ ਜੀ। ਉਹਦੀ ਪੱਗ ਕਿਤੇ ਗਈ ਵਿਚਾਰੇ ਦੀ, ਸੱਟਾਂ ਲੱਗੀਆਂ ਕੁਝੀਆਂ, ਉਹਦਾ ਕੁਦਰਤੀ ਵਾਹਿਗੁਰੂ ਦੀ ਕਿਰਪਾ ਸੀ ਬਚ ਗਿਆ ਜੀ, ਉਹ ਟੁੱਟਣ ਤੋਂ ਬਚ ਗਿਆ, ਵਾਹਿਗੁਰੂ ਦੀ ਕਿਰਪਾ ਸੀ। ਅਸੀਂ ਤਾਂ ਬੇਨਤੀ ਕਰਕੇ ਆਏ ਹਾਂ ਐਕਸੀਅਨ ਸਾਹਿਬ ਨੂੰ ਵੀ ਇਹ ਗਾਹਾਂ ਤੱਕ ਬਣਾਇਆ ਜਾਵੇ। ਡੀਸੀ ਸਾਹਿਬ ਨੂੰ ਲਿਖ ਕੇ ਦੇ ਕੇ ਆਏ ਹਾਂ, ਮਤਲਬ ਪ੍ਰਬੰਧਕ ਕਮੇਟੀ ਲਿਖ ਕੇ ਦੇ ਕੇ ਆਏ ਵੀ ਗਾਹਾਂ ਤੱਕ ਬਣਾਇਆ ਜਾਵੇ। ਪਰ ਉਹਨਾਂ ਨੇ
ਕੀ ਜੇ ਅੱਗੇ ਅੱਗੇ ਤੱਕ ਵੀ ਇਹੋ ਜਿਹੇ ਬਣਾਤਾ, ਫਿਰ ਤੁਸੀਂ ਕਹਿੰਦੇ ਹੁਣ ਤੱਕ ਹਾਦਸਾ ਹੋਇਆ, ਫਿਰ ਵੱਧ ਹਾਦਸਾ ਨੂੰ ਜਿਹੜਾ ਉਹ ਨਿਯੋਤਾ ਦੇਊਗਾ।
ਨਹੀਂ, ਅਸੀਂ ਤਾਂ ਕਹਿੰਦੇ ਸਰ ਮਜ਼ਬੂਤ ਬਣਾਇਆ ਜਾਵੇ ਜਾਂ ਸੀਮਿੰਟ ਤੇ ਰੱਖੇ ਨਾ ਬਣਾ ਕੇ। ਉਹ ਕਹਿੰਦੇ ਹੁਣ ਐਕਸੀਅਨ ਸਾਹਿਬ ਨੇ ਕਿਹਾ ਵੀ 15 ਤਰੀਕ ਤੱਕ ਮੈਂ ਤੁਹਾਡੇ ਪਲਾਸਟਿਕ ਦੇ ਲਾਊਂ ਤੁਰ ਤੱਕ ਮੈਂ। ਚਲੋ ਪਲਾਸਟਿਕ ਅਸੀਂ ਕਹਿੰਦੇ ਲਾਓ, ਮਜ਼ਬੂਤ ਲਾਓ, ਪਰ ਤਾਂ ਕਿ ਕਿਸੇ ਦੀ ਜਾਨ ਬਚ ਸਕੇ। ਸਵੇਰੇ ਨਿਤਨੇਮ ਸੰਗਤ ਆਉਂਦੀ ਹੈਗੀ, ਉਹ ਜਦ ਬੁੜੀਆਂ ਲੰਘਦੀਆਂ ਨੇ ਤਾਂ ਬੜਾ ਮੁਸ਼ਕਲ ਆਉਂਦਾ ਲੰਘਣਾ ਉਹਨਾਂ ਨੂੰ, ਟ੍ਰੈਫਿਕ ਬਹੁਤ ਜ਼ਿਆਦਾ ਹੈਗੀ।
ਟ੍ਰੈਫਿਕ ਬਹੁਤ ਜ਼ਿਆਦਾ ਜੀ। ਅਸੀਂ ਪਹਿਲਾਂ ਅੱਛੇ ਪਿੱਛੇ ਪਹਿਲਾਂ ਅਸੀਂ ਪੁਲ ਵੀ ਮਨਜ਼ੂਰ ਕਰਾਇਆ ਸੀਗਾ ਜੀ, ਉਹ ਪੁਲ ਵੀ ਇਹਨਾਂ ਨੇ ਇੱਥੋਂ ਬੰਦ ਕੀਤਾ ਗਿਆ। ਉਹ ਪੁਲ ਵੀ ਇਹੀ ਬਣਾਇਆ ਸੀ ਅਸੀਂ ਤਾਂ ਕਿ ਸੇਫਟੀ ਰਹੇ, ਪਬਲਿਕ ਉੱਤਰ ਕੇ ਇੱਧਰ ਤੁਰ ਜਾਵੇ ਗੁਰਦੁਆਰਾ ਸਾਹਿਬ ਨੂੰ। ਪਬਲਿਕ ਵਾਸਤੇ ਬਣਾਇਆ ਸੀ ਇਹਨਾਂ ਨੇ ਬੰਦ, ਉਹ ਵੀ ਬੰਦ ਕੀਤਾ ਗਿਆ। ਉਹ ਵੀ ਪੁਲ ਲੱਗਣਾ ਚਾਹੀਦਾ ਇੱਥੇ।
ਬਹੁਤ ਨਾਰਾਜ਼ਗੀ ਜਿਹੜੀ ਹੈਗੀ ਆ ਇੱਥੋਂ ਦੇ ਵਸਨੀਕਾਂ ਦੇ ਵਿੱਚ ਪਾਈ ਜਾ ਰਹੀ ਹੈ। ਤੁਹਾਡੀ ਗੱਲ ਕਰਾਵਾਂਗੇ ਗੁਰੂ ਘਰ ਦੇ ਸਾਬਕਾ ਪ੍ਰਧਾਨ, ਮੌਜੂਦਾ ਵੀ ਇਹ ਅਹੁਦੇ ਦੇ ਉੱਪਰ ਜਿਹੜੇ ਹੈਗੇ ਨੇ, ਆਪਣੇ ਸੰਗਤਾਂ ਵੱਲੋਂ ਚੁਣੇ ਗਏ ਨੇ, ਅਹੁਦਾ ਦਿੱਤਾ ਗਿਆ ਇਹਨਾਂ ਦਾ ਉਹਨਾਂ ਨੂੰ ਪ੍ਰਬੰਧਕੀ ਕਮੇਟੀ ਦੇ ਵਿੱਚ, ਉਹਨਾਂ ਦੇ ਸਬੰਧ ਦੇ ਵਿੱਚ ਕੀ ਕਹਿਣਾ? ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਬਹਾਦਰ ਸਿੰਘ ਹੈ ਜੀ।
ਸਰਦਾਰ ਬਹਾਦਰ ਸਿੰਘ ਜੀ, ਜਿਹੜਾ ਇਹ ਫੁੱਟ ਰੈਸਟ ਬਣਾਇਆ ਗਿਆ ਲੋਕਾਂ ਦੀ ਸੇਫਟੀ ਵਾਸਤੇ, ਸਰਕਾਰ ਵੱਲੋਂ ਖਾਨਾ ਪੂਰਤੀ ਕਹਿੰਦੇ ਕੀਤੀ ਗਈ ਹੈਗੀ, ਕਿਵੇਂ ਨਾਲ ਦੇਖਦੇ ਹੋ?
ਇਹ ਬਣਾਇਆ ਤਾਂ ਸੇਫਟੀ ਵਾਸਤੇ ਸੀਗਾ, ਇਹਦਾ ਲਾਉਣ ਦਾ ਤਰੀਕਾ ਗਲਤ ਹੈ ਇਹਨਾਂ ਦਾ। ਇਹ ਏਡੇ ਏਡੇ ਪੁਲ ਲਾਉਂਦੀ ਹੈ, ਮਹਿਕਮਾ ਲਾਉਂਦਾ ਏਡੇ ਏਡੇ ਪੁਲ, ਉਹ ਇਹ ਲਾਉਣ ਵਾਸਤੇ ਉਹਨਾਂ ਨੂੰ ਕੀ ਕਿੱਡੀ ਕੁ ਵੱਡੀ ਗੱਲ ਸੀਗੀ। ਇਹਨੂੰ ਤਰੀਕੇ ਨਾਲ ਢੰਗ ਨਾਲ ਨਹੀਂ ਲਾਇਆ ਗਿਆ। ਇੱਟਾਂ ਨੇ ਉੱਪਰ ਹੀ ਰੱਖਦੀਆਂ ਇਹਨਾਂ ਨੇ, ਇਹਨੂੰ ਸੀਮੈਂਟ ਵੀ ਨਹੀਂ ਲੱਗਿਆ ਹੋਇਆ, ਦੇਖ ਲਓ ਤੁਹਾਡੇ ਸਾਹਮਣੇ ਸਾਰਾ ਦੇ ਉੱਪਰ ਸੜਕ ਦੇ ਉੱਪਰ ਹੀ ਰੱਖਦੀਆਂ।
ਉੱਪਰ ਰੱਖਣ ਦਾ ਮਤਲਬ ਵੀ ਉੱਪਰ ਕਿੱਦਾਂ ਰੱਖਦੀਆਂ ਨੇ? ਕੀ ਇਹਨਾਂ ਨੂੰ ਨੀਚੋਂ ਧਰਤੇ ਹੋ ਜੀ?
ਇਹਨੇ ਥੋੜਾ ਖੱਡਾ ਦੇ ਕੇ ਵਿੱਚ ਦੇਣੀਆਂ ਚਾਹੀਦੀਆਂ ਦੀਆਂ।
ਓਕੇ,
ਹਾਂ, ਖੱਡਾ ਦੇ ਕੇ ਵਿੱਚ ਉਹਦੇ ਵਿੱਚ ਸੀਮੈਂਟ ਭਰ ਦੇ, ਮਜ਼ਬੂਤ ਹੁੰਦਾ ਇਹ। ਇਹ ਇੱਧਰ ਉੱਧਰ ਨਾ ਡਿੱਗਦਾ ਇਹ।
ਇਹਨਾਂ ਨੂੰ ਵੀ ਕਿੰਨਾ ਟਾਈਮ ਹੋ ਗਿਆ ਜਿਹੜੀਆਂ ਬਣਾਈਆਂ ਗਈਆਂ ਹੈਗੀਆਂ ਨੇ?
ਇਹ 2 ਮਹੀਨੇ ਹੋਏ ਨੇ ਜੀ ਸਾਰੇ, 2 ਮਹੀਨੇ ਹੋਏ ਨੇ, ਡੇਢ ਮਹੀਨੇ ਦੀਆਂ ਟੁੱਟੀਆਂ ਪਈਆਂ ਨੇ।
ਅੱਛਾ, ਫਿਰ ਤੁਸੀਂ ਕਿਸੇ ਅਧਿਕਾਰੀ ਨਾਲ ਰਾਬਤਾ ਕਾਇਮ ਕੀਤਾ ਇਸ ਸੰਬੰਧ ਦੇ ਵਿੱਚ?
ਹਾਂ, ਅਸੀਂ ਜਾ ਕੇ ਆਏ ਹਾਂ, ਸ਼ਿਕਾਇਤਾਂ ਤਾਂ ਕਰਕੇ ਆਏ ਆਂਗੇ, ਹੁਣ ਸੁਣਦਾ ਕੌਣ ਹੈਗਾ ਇੱਥੇ? ਸੁਣਦਾ ਕੋਈ ਹੈ ਨਹੀਂ।
ਕਿੰਨਾਂ ਨੂੰ ਮਿਲੇ ਸੀ ਤੁਸੀਂ ਮਹਿਕਮੇ ਦੇ ਵਿੱਚ?
ਅਸੀਂ DC ਸਾਹਿਬ ਨੂੰ ਵੀ ਮਿਲ ਕੇ ਆਏ ਹਾਂ ਤੇ ਆਪਣੇ ਇੰਜੀਨੀਅਰ ਨੂੰ ਵੀ ਮਿਲ ਕੇ ਆਏ ਹਾਂ, ਇੱਧਰ PWD ਵਾਲੇ ਉਹਨੂੰ, ਤੇ ਕੋਈ ਸੁਣਦਾ ਨਹੀਂ ਹੈਗਾ ਕੋਈ। ਉਹਨੂੰ ਕਿਹਾ ਸੀ ਵੀ ਹੋਰ ਕੋਈ ਚੀਜ਼ ਲਾ ਦਿਓ, ਗੁਰਦੁਆਰੇ ਦੇ ਕੋਲ ਐਕਸੀਡੈਂਟ ਹੁੰਦੇ ਨੇ, ਉੱਥੇ ਕੋਈ ਪ੍ਰਬੰਧ ਕਰ ਦਿਓ, ਟੋਲ ਲਗਾ ਦਿਓ, ਪੱਥਰੀ ਲਾ ਦਿੰਦੇ ਤੇ ਪੱਥਰੀ ਰੱਖ ਲੈਂਦੇ, ਉਹ ਵਧੀਆ ਸੀ ਇਹਦੇ ਨਾਲੋਂ ਤਾਂ।
ਹੁਣ ਕੀ ਮੰਗ ਕਰੋਗੇ ਤੁਸੀਂ ਪ੍ਰਸ਼ਾਸਨ ਦੇ ਕੋਲੋਂ?
ਅਸੀਂ ਕਹਿੰਦੇ ਹਾਂ ਵੀ ਜੇ ਕਰਨਾ ਕੋਈ ਢੰਗ ਨਾਲ ਤਰੀਕੇ ਨਾਲ ਕੀਤਾ ਜਾਵੇ, ਮਜ਼ਬੂਤ ਕੀਤਾ ਜਾਵੇ, ਲੋਕਾਂ ਨੂੰ ਪਤਾ ਵੀ ਲੱਗੇ ਕੰਮ ਕਰੇ ਦਾ ਤੇ ਸ਼ਹਿਰ ਦੀ ਸੁੰਦਰਤਾ ਵੀ ਵਧੇ।
ਹਾਂ, ਦੇਖੋ, ਬਹੁਤ ਜਿਹੜਾ ਹੈਗਾ ਇਸੋਂ ਦੇ ਵਸਨੀਕਾਂ ਦੇ ਵਿੱਚ ਇਸ ਫੁੱਟਰੈਸਟ ਬਣੇ ਨੂੰ ਔਰ ਜਿਹੜੀ ਉਹਨਾਂ ਨੇ ਵਿਚਾਲੇ ਖਾਨਾ ਪੂਰਤੀ ਕਰਕੇ ਐਂਗਲ ਲਗਾਈ ਗਈ ਆ, ਉਸ ਨੂੰ ਲੈ ਕੇ ਰੋਸ ਜਿਹੜਾ ਹੈਗਾ ਪਾਇਆ ਜਾ ਰਿਹਾ ਹੈ। ਕਾਰਨ ਇਹ ਆ ਵੀ ਇਹਦੇ ਵਿੱਚ ਮਾੜਾ ਮਟੀਰੀਅਲ ਜਿਹੜਾ ਉਹਨਾਂ ਵੱਲੋਂ ਲਗਾਇਆ ਗਿਆ। ਹਾਲੇ 2 ਮਹੀਨੇ ਹੋਏ ਨੇ ਜਿਹੜੀ ਇਹ ਐਂਗਲ ਫਿੱਟ ਕੀਤੇ ਨੂੰ। ਬੜੀ ਜਿਹੜੀ ਅਫਸੋਸਨਾਕ ਗੱਲ ਸੁਣਨ ਦੇ ਵਿੱਚ ਆਈ ਆ ਉਹਨਾਂ ਵੱਲੋਂ ਕਿ 1.5 ਮਹੀਨੇ ਤੋਂ ਇਹ ਜਿਹੜੀ ਹੈਗਾ ਟੇਢੀ ਹੋਈ ਪਈ ਆ। ਕਿਤੇ ਨਾ ਕਿਤੇ ਇਹ ਕਿਸੇ ਹਾਦਸੇ ਦੇ ਉਡੀਕ ਦੇ ਵਿੱਚ ਹੈਗਾ ਪ੍ਰਸ਼ਾਸਨ ਵੀ ਕੋਈ ਹਾਦਸਾ ਹੋਵੇ ਤਾਂ ਅਸੀਂ ਇਹਨੂੰ ਹਾਦਸੇ ਤੋਂ ਬਾਅਦ ਹੀ ਸਿੱਧਿਆ ਕਰਾਂਗੇ। ਅਸੀਂ ਵੀ ਆਪਣੇ ਇਸ ਮਾਧਿਅਮ ਰਾਹੀਂ ਪ੍ਰਸ਼ਾਸਨ ਨੂੰ ਕਵਾਂਗੇ ਵੀ ਇਸ ਨੂੰ ਜਲਦੀ ਤੋਂ ਜਲਦੀ ਜਿਹੜਾ ਹੈਗਾ ਸਹੀ ਕੀਤਾ ਜਾਵੇ, ਨਾ ਕਿ ਕਿਸੇ ਇਸੇ ਰਾਹਗੀਰ ਦੀ ਜਿਹੜੇ ਜਾਨ ਦਾ ਖਤਰਾ ਬਣੇ ਇਹ।
ਕਿੱਥੇ ਗੱਲ ਹੈ।
ਮੇਰੇ ਨਾਲ ਕੈਮਰਾ ਪਰਸਨ ਹਰਮਨ ਸਿੰਘ ਦੇ ਨਾਲ On Air ਲਈ ਸਰਬਜੀਤ ਸਿੰਘ ਰਟੋਲਾ।